ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜੋ ਕਿ ਹਰ ਸਾਲ ਦੀ ਤਰ੍ਹਾਂ ਜੋ 15 ਅਗਸਤ ਆਉਂਦਾ, ਅਗਸਤ ਮਹੀਨਾ ਆਉਂਦਾ ਹੈ, ਤਾਂ ਇਹ ਮਹੀਨਾ ਜਿਹੜਾ ਭਾਰਤ ਸਰਕਾਰ, ਵੱਖੋ ਵੱਖ ਰਾਜ ਸਰਕਾਰਾਂ ਇੱਕ ਤਿਰੰਗਾ ਝੰਡਾ ਚੜ੍ਹਾ ਕੇ ਜਾਣੀ ਕਿ ਉਹਨਾਂ ਸ਼ਹੀਦਾਂ ਨੂੰ ਸਲੂਟ ਕਰਦੇ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਦਵਾਈ। ਜਾਣੀ ਕਿ ਇਹ ਤਿਰੰਗਾ ਸਾਡੇ ਦੇਸ਼ ਦੀ ਸ਼ਾਨ ਹੈ। ਇਸ ਤਿਰੰਗੇ ਨਾਲ ਭਾਰਤ ਦੇਸ਼ ਦੀ ਪਛਾਣ ਹੈ, ਸਾਡੇ ਇੰਡੀਆ ਦੀ ਪਛਾਣ ਹੈ, ਸਾਡੇ ਹਿੰਦੁਸਤਾਨ ਦੀ ਪਛਾਣ ਹੈ। ਤਾਂ ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਵੀ ਜਦੋਂ 15 ਅਗਸਤ ਨੂੰ ਪੂਰਾ ਦੇਸ਼, ਚਾਹੇ ਭਾਰਤ ਦੇਸ਼ ਦੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਬੈਠੇ ਹੈ, ਉਹ ਵੀ ਇੱਕ ਤਿਰੰਗੇ ਨੂੰ ਸਲੂਟ ਕਰਦੇ ਆ, ਜਾਣੀ ਕਿ ਤਿਰੰਗੇ ਨੂੰ ਸਲੂਟ ਤੇ ਜਿਨ੍ਹਾਂ ਯੋਧੇ ਸੂਰਬੀਰ ਬਹਾਦਰਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਆਜ਼ਾਦੀ ਦਾ ਝੰਡਾ ਚੜ੍ਹਾਇਆ ਤੇ ਉਹਨਾਂ ਨੂੰ ਸਲੂਟ ਕਰਦੇ ਆ। ਜਾਣੀ ਕਿ ਉਸ ਦਿਨ ਦੇਸ਼ ਦਾ ਪ੍ਰਧਾਨ ਮੰਤਰੀ, ਜੋ ਵੀ ਦੇਸ਼ ਦੇ ਸਾਡੇ ਰਾਜੇ ਮਹਾਰਾਜੇ ਹੈ, ਉਹ ਤਿਰੰਗੇ ਨੂੰ ਚੜ੍ਹਾ ਕੇ ਤੇ ਸਲੂਟ ਕਰਦੇ ਆ, ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ, ਤਿਰੰਗੇ ਨੂੰ ਸਲੂਟ ਕਰਦੇ ਆ। ਕਿਉਂਕਿ ਜਦੋਂ ਦਾ ਇਹ ਤਿਰੰਗਾ ਝੰਡਾ ਚੜ੍ਹਿਆ ਸਾਡੇ ਦੇਸ਼ ਦੇ ਵਿੱਚ ਤੇ ਹਰ ਇੱਕ ਨੂੰ ਬੋਲਣ ਦਾ ਹੱਕ ਦਿੱਤਾ ਹੈ। ਅੱਜ ਵੇਖੋ ਤੁਸੀਂ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਸਾਨੂੰ ਆਜ਼ਾਦੀ ਨਹੀਂ, ਸਾਨੂੰ ਬੋਲਣ ਦਾ। ਵੇਖੋ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੋਕ ਕੀ ਕੁਛ ਕਹੀ ਜਾਂਦੇ ਆ। ਜੇ ਆਜ਼ਾਦੀ ਹੈ ਤਾਂ ਤਾਂ ਹੀ ਕਹੀ ਜਾਂਦੇ ਆ। ਸੋਸ਼ਲ ਮੀਡੀਆ ਦੇ ਜ਼ਰੀਏ ਤੁਸੀਂ ਵੇਖੋ ਕੀ ਕੁਛ ਕਹੀ ਜਾਂਦੇ ਆ। ਜਦੋਂ ਇਹ ਸਾਡੇ ਦੇਸ਼ ਵਿੱਚ ਤਿਰੰਗਾ ਝੰਡਾ ਨਹੀਂ ਸੀ, ਜਦੋਂ ਸਾਡਾ ਮੁਲਕ ਗੁਲਾਮ ਸੀ, ਉਦੋਂ ਕੋਈ ਰਾਜੇ ਮਹਾਰਾਜਿਆਂ ਨੂੰ ਜਿਵੇਂ ਅੱਜ ਲੋਕੀ ਬੋਲੀ ਜਾਂਦੇ, ਉਦੋਂ ਬੋਲ ਸਕਦਾ ਸੀ? ਇਹ ਤਿਰੰਗੇ ਦੀ ਦੇਣ ਹੈ। ਜਿਹੜੇ ਲੋਕ ਤਿਰੰਗੇ ਤੋਂ ਨਫ਼ਰਤ ਕਰਦੇ ਆ, ਤੇ ਹੋ ਸਕਦਾ ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਤੋਂ ਨਫ਼ਰਤ ਕਰਦੇ ਹੋਣ, ਕਿਉਂਕਿ ਸ਼ਹੀਦਾਂ ਨੇ ਇਸ ਝੰਡੇ ਨੂੰ ਚੜ੍ਹਾਇਆ, ਵਰਦਾਨ ਦਿੱਤੇ, ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ ਇਸ ਝੰਡੇ ਨੂੰ ਚੜ੍ਹਾਉਣ ਵਾਸਤੇ। ਤੇ 15 ਅਗਸਤ ਨੂੰ ਜੋ ਵੀ ਸਰਕਾਰਾਂ ਦੇ ਵੱਲੋਂ ਹੁਕਮ ਹੁੰਦਾ ਹੈ ਘਰ ਘਰ ਤਿਰੰਗਾ ਮਿਸ਼ਨ ਦਾ, ਜਾਂ ਹੋਰ ਵੀ ਜਿਹੜੇ ਧਰਮ ਸਥਾਨਾਂ ਦੇ ਵੱਲੋਂ ਕੋਈ ਤਿਰੰਗੇ ਝੰਡੇ ਦਾ ਹੁਕਮ ਹੁੰਦਾ ਹੈ, ਤਾਂ ਸਾਨੂੰ ਘਰ ਘਰ ਤਿਰੰਗਾ ਝੰਡਾ ਚੜ੍ਹਾਉਣਾ ਚਾਹੀਦਾ। ਇਸ ਝੰਡੇ ਦੇ ਨਾਲ ਸਾਡੀ ਪਛਾਣ ਹੋਈ ਹੈ ਸਾਡੇ ਦੇਸ਼ ਦੀ। ਹਰ ਇੱਕ ਦੇਸ਼ ਦਾ ਇੱਕ ਇੱਕ ਝੰਡਾ ਹੈ, ਉਸ ਝੰਡੇ ਦੇ ਨਾਲ ਦੇਸ਼ ਦੀ ਪਛਾਣ ਹੈ। ਜਦੋਂ ਭਾਰਤ ਦੇਸ਼ ਦੀਆਂ ਟੀਮਾਂ ਬਾਹਰਲੇ ਮੁਲਕਾਂ ਦੇ ਵਿੱਚ ਖੇਡਣ ਜਾਂਦੀਆਂ, ਤਾਂ ਤਿਰੰਗੇ ਝੰਡਾ ਜਦੋਂ ਉੱਥੇ ਹਿਲਦਾ ਤੇ ਪਤਾ ਲੱਗਦਾ ਪੂਰੇ ਵਰਲਡ ਦੇ ਵਿੱਚ ਵੀ ਭਾਰਤ ਦੇਸ਼ ਦੀਆਂ ਟੀਮਾਂ ਖੇਡ ਰਹੀਆਂ, ਭਾਰਤ ਦੇਸ਼ ਦੀਆਂ ਟੀਮਾਂ ਗੋਲ ਕਰਦੀਆਂ। ਜਾਣੀ ਕਿ ਇਸ ਤਿਰੰਗੇ ਦੇ ਨਾਲ ਪਛਾਣ ਹੈ। ਤਾਂ ਇਸ ਤਿਰੰਗੇ ਤੋਂ ਸੱਜਣੋ ਨਫ਼ਰਤ ਨਾ ਕਰੋ, ਕਿਉਂਕਿ ਇਹ ਤਿਰੰਗਾ ਝੰਡਾ ਸੌਖਾ ਨਹੀਂ ਚੜ੍ਹਿਆ। ਭਗਤ ਸਿੰਘ ਵਰਗਿਆਂ ਨੇ ਹੋਰ ਕਾਫੀ ਯਾਨੀ ਕੁਰਬਾਨੀਆਂ ਦਿੱਤੀਆਂ ਇਸ ਝੰਡੇ ਨੂੰ ਚੜ੍ਹਾਉਣ ਵਾਸਤੇ। ਤੇ ਜੋ ਵੀ ਸਾਡੀਆਂ ਸਰਕਾਰਾਂ ਦੇ ਵੱਲੋਂ ਹੁਕਮ ਹੋਵੇਗਾ, ਜੋ ਵੀ ਸਾਡੇ ਰਾਜੇ ਮਹਾਰਾਜਿਆਂ ਵੱਲੋਂ ਹੁਕਮ ਹੋਵੇਗਾ, ਤਾਂ ਘਰ ਘਰ ਤਿਰੰਗਾ ਜਾਣੀ ਕਿ ਤੁਸੀਂ ਚੜ੍ਹਾਉਣਾ ਹੈ। ਕਿਉਂਕਿ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਵੀ ਜਦੋਂ 15 ਅਗਸਤ ਹੁੰਦਾ ਹੈ ਤੇ ਝੰਡਾ ਚੜ੍ਹਾਉਂਦੇ ਹੈ ਤੇ ਝੰਡਾ ਚੜ੍ਹਾ ਕੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਲੂਟ ਕਰਦੇ ਹੈ।
ਤਾਂ ਇਸ ਵਾਸਤੇ ਇਹ ਸਲੂਟ ਸਾਡੇ ਦੇਸ਼ ਦੀ ਆਜ਼ਾਦੀ ਨੂੰ ਸਲੂਟ ਆ, ਉਹਨਾਂ ਸ਼ਹੀਦਾਂ ਨੂੰ ਸਲੂਟ ਆ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਇਹ ਆਜ਼ਾਦੀ ਲੈ ਕੇ ਦਿੱਤੀ। ਅੱਜ ਤੁਸੀਂ ਵੇਖੋ ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨੂੰ ਲੋਕ ਕੀ ਕੁਛ ਬੋਲੀ ਜਾਂਦੇ ਆ ਸੋਸ਼ਲ ਮੀਡੀਆ ਤੇ। ਜੇ ਆਜ਼ਾਦੀ ਹੈ ਤਾਂ ਤਾਂਹੀਓ ਬੋਲੀ ਜਾਂਦੇ ਆ। ਕੀ ਕੁਛ ਤੁਸੀਂ ਉਹਦਾ ਤੇ ਉਹਦੀ ਧਰਮ ਪਤਨੀ ਦਾ ਮਖੌਲ ਬਣਾਉਣੇ ਆ ਕੀ ਤੁਸੀਂ ਸੋਸ਼ਲ ਮੀਡੀਆ ਤੇ? ਜੇ ਆਜ਼ਾਦੀ ਹੈ ਤਾਂ ਤਾਂ ਹੀ ਬੋਲਦੇ ਆ ਨਾ। ਜਦੋਂ ਇਹ ਸਾਡੇ ਦੇਸ਼ ਵਿੱਚ ਝੰਡਾ ਨਹੀਂ ਸੀ ਚੜ੍ਹਿਆ, ਉਦੋਂ ਇੰਨਾ ਅਸੀਂ ਮਹਾਰਾਜਿਆਂ ਨੂੰ, ਰਾਜੇ ਮਹਾਰਾਜਿਆਂ ਨੂੰ ਨਹੀਂ ਬੋਲ ਸਕਦੇ ਸੀ। ਇਹ ਤਿਰੰਗੇ ਦੀ ਦੇਣ ਹੈ, ਸਾਡੇ ਉਹਨਾਂ ਸ਼ਹੀਦਾਂ ਦੀ ਦੇਣ ਹੈ। ਇਹ ਤਿਰੰਗੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਇਹ ਤਿਰੰਗੇ ਨੂੰ ਸਲੂਟ ਕਰਨਾ ਚਾਹੀਦਾ ਹੈ। ਜੇ ਤਿਰੰਗਾ ਚੜ੍ਹਿਆ ਤਾਂ ਵੋਟਾਂ ਸਮੇਂ ਸਾਡੇ ਘਰ ਲੀਡਰ ਆਉਂਦੇ ਆ, ਸਾਡੇ ਮੂਹਰੇ ਹੱਥ ਬੰਨ੍ਹਦੇ ਆ, ਇਹ ਤਿਰੰਗੇ ਦੀ ਦੇਣ ਹੈ। ਤਾਂ ਇਸ ਵਾਸਤੇ ਜਦੋਂ ਸਾਡਾ ਮੁਲਕ ਗੁਲਾਮ ਸੀ, ਉਦੋਂ ਕਿਸੇ ਨੂੰ ਇੰਨੀ ਆਜ਼ਾਦੀ ਨਹੀਂ ਸੀ ਜਿੰਨੀ ਹੁਣ ਆਜ਼ਾਦੀ ਹੈ। ਹਰ ਬੰਦੇ ਨੂੰ ਆਜ਼ਾਦੀ ਹੈ। ਹੁਣ ਉਹਨਾਂ ਨੇ ਆਜ਼ਾਦੀ ਦਾ ਕਿਵੇਂ ਆਨੰਦ ਮਾਣਨਾ, ਉਹ ਇਨਸਾਨ ਦੇ ਨਿਰਭਰ ਹੈ। ਤੇ ਜਦੋਂ ਵੀ ਕੋਈ 15 ਅਗਸਤ ਆਊਗੀ ਤਾਂ ਹਰ ਇੱਕ ਇਨਸਾਨ ਨੇ ਸਰਕਾਰਾਂ ਦੇ ਹੁਕਮ ਅਨੁਸਾਰ, ਜੋ ਸਰਕਾਰਾਂ ਹੁਕਮ ਕਰਨਗੀਆਂ, ਜੋ ਵੀ ਹੈ ਸਰਕਾਰਾਂ ਵਿਸ਼ਵ ਦਿਨ ਮਨਾਉਂਦੀਆਂ, ਤਾਂ ਸਾਰਿਆਂ ਨੇ ਘਰ ਘਰ ਤਿਰੰਗਾ ਚੜ੍ਹਾਉਣਾ। ਜੋ ਸਰਕਾਰਾਂ ਹੁਕਮ ਕਰਨਗੀਆਂ, ਜੋ ਸਰਕਾਰਾਂ ਕਹਿਣਗੀਆਂ, ਤਾਂ ਉਸੇ ਦੇ ਹੁਕਮ ਦੇ ਨਾਲ, ਸਰਕਾਰ ਦੇ ਹੁਕਮ ਨਾਲ, ਰਾਜੇ ਮਹਾਰਾਜਿਆਂ ਦੇ ਹੁਕਮ ਨਾਲ ਤੁਸੀਂ ਚੱਲਣਾ ਹੈ। ਤੇ ਡੇਰਾ ਸੱਚਾ ਸੌਦਾ ਤਾਂ ਹਰ ਇੱਕ ਹਮੇਸ਼ਾ ਦੇਸ਼ ਦੇ ਨਾਲ, ਦੇਸ਼ ਦੀਆਂ ਕਾਨੂੰਨ ਸੰਸਥਾਵਾਂ ਦੇ ਨਾਲ, ਗੁਰੂ ਜੀ ਸਾਡੇ ਕਾਨੂੰਨ ਨੂੰ ਫੋਲੋ ਕਰਦੇ ਹਨ, ਕਾਨੂੰਨ ਨੂੰ ਮੰਨਦੇ ਹਨ, ਤਾਂ ਉਹ ਵੀ ਉਸ ਦਿਨ ਤਿਰੰਗਾ ਝੰਡਾ ਚੜ੍ਹਾਉਂਦੇ ਆ, ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਲੂਟ ਕਰਦੇ ਆ। ਚਾਹੇ ਉਹ 26 ਜਨਵਰੀ ਹੋਵੇ, ਪੂਰਾ ਦੇਸ਼ ਮਨਾਉਂਦਾ ਇਸ ਤਿਰੰਗੇ ਦਾ ਦਿਨ ਮਨਾਉਂਦਾ ਹੈ, ਤਾਂ ਸਾਨੂੰ ਸਾਰਿਆਂ ਨੂੰ ਇਹ ਦਿਨ ਮਨਾਉਣਾ ਚਾਹੀਦਾ ਹੈ ਤੇ ਉਹਨਾਂ ਸ਼ਹੀਦਾਂ ਨੂੰ ਸਲੂਟ ਕਰਨਾ ਚਾਹੀਦਾ, ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ 15 ਅਗਸਤ ਦਿਨ ਆਉਣ ਵਾਲਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।